ਅਕਾਲ ਤਖਤ ਸਾਹਿਬ ਦੀ ਆਰਤੀ ਕਿਸੇ ਇਨਸਾਨ ਨੂੰ ਪੋਲਿਟਿਕਸ ਨਹੀਂ ਕਰਨੀ ਚਾਹੀਦੀ ਆਪਦੀ ਸਿਆਸਤ ਨਹੀਂ ਕਰਨੀ ਚਾਹੀਦੀ ਕਿਉਂਕਿ ਇਹ ਦਰ ਬਹੁਤ ਉੱਚਾ ਤੇ ਸੁੱਚਾ ਧਾਰ ਹੈ ਸ੍ਰੀ ਅਕਾਲ ਤਖਤ ਸਾਹਿਬ ਤੋਂ 7 ਮੈਂਬਰੀ ਕਮੇਟੀ ਤਾਂ ਬਣੀ ਸੀ ਜਿਹਦੇ ਚੇਅਰਮੈਨ ਧਾਮੀ ਸਾਹਿਬ ਸਨ ਫਿਰ ਬਡੂਂਗਰ ਸਾਹਿਬ ਸਨ ਕਿਉਂਕਿ ਉਹ ਸੀਨੀਅਰ ਮੋਸਟ ਸੈਕੰਡ ਸੀਨੀਅਰ ਮੋਸਟ ਐਸਜੀਪੀਸੀ ਦੇ ਪ੍ਰਧਾਨ ਰਹੇ ਤੇ ਬਾਕੀ ਮੈਂਬਰ ਸਨ ਇਛਲੀ ਜੇ ਸੀਨੀਅਰ ਮੋਸਟ ਮੈਂਬਰ ਜਿਹੜਾ ਚੇਅਰਮੈਨ ਹੋਵੇ ਜਦ ਉਹਨਾਂ ਨੇ ਕਿਉਂਕਿ ਸਿਰ ਨਹੀਂ ਜੁੜ ਰਹੇ ਸੀ ਦੇਖੋ ਇਸ ਤੀਪੇ ਦਾ ਜੋ ਮੈਨੂੰ ਵੀ ਕਾਰਨ ਪਤਾ ਲੱਗਿਆ ਉਹਦੇ ਚ ਇੱਕ ਵੱਡਾ ਕਾਰਨ ਇਹ ਸੀ ਕਿ ਜਦੋਂ ਸਮਝਾਉਂਦੇ ਸਨ ਕਿ ਆਪਾਂ ਏਕਤਾ ਕਰ ਲਈਏ ਇਕੱਠੇ ਹੋਈਏ ਕਿਉਂਕਿ ਅਕਾਲ ਤਖਤ ਸਾਹਿਬ ਦਾ ਇਹ ਵੀ ਹੁਕਮ ਹੈ ਕਿ ਭਾਈ ਆਪ ਦੇ ਆਪ ਦੇ ਚੁੱਲ੍ਹੇ ਸਮੇਟੋ ਤੇ ਏਕਤਾ ਕਰੋ ਮਗਰ ਕੁਝ ਲੋਕਾਂ ਨੂੰ ਜਿਨ੍ਹਾਂ ਨੂੰ ਇੱਕ ਵੱਡੀ ਤਾਕਤ ਤੋਂ ਥਾਪੀ ਮਿਲੀ ਸੀ ਇਹ ਰਕੜਾ ਸਾਹਿਬ ਜਾਣਦੀ ਆ ਉਹ ਵੱਡੀ ਤਾਕਤ ਕਿਹੜੀ ਉਹਨਾਂ ਦਾ ਤਾਂ ਬੜਾ ਪਿਆਰ ਹੈ ਉਹ ਆਪ ਦੱਸਣ ਮੈਂ ਕਿਉਂ ਦੱਸਾਂ ਉਹ ਆਪ ਦੇ ਮੂੰਹੋਂ ਦੱਸਣ ਮਕਾਰਬੇਨ ਤੋਂ ਉਹ ਥਾਪੀ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਿਹੜਾ ਫ਼ਸੀਲ ਤੋਂ ਜੋ ਸਭ ਨੂੰ ਆਦੇਸ਼ ਸੀ ਕਿ ਚੁੱਲ੍ਹੇ ਸਿਮੇਟੋ ਮਤਲਬ ਕਿ ਮਾਨ ਸਾਹਿਬ ਆਪ ਦਾ ਵੀ ਸਾਰੇ ਕਾਲੀਦਲ ਉਹ ਵੀ ਉਹ ਵੀ ਸਿਮੇਟਣ ਅੰਮ੍ਰਿਤਪਾਲ ਹੋਰੇ ਵੀ ਸਿਮੇਟਣ ਇਹ ਦਾਗੀ ਤੇ ਬਾਗੀ ਵੀ ਸਮਹਿਟਣ ਸਾਰੇ ਇਕੱਠੇ ਰਲ ਮਿਲ ਕੇ ਇਸ ਲਈ ਮੈਂ ਤਾਂ ਫੇਰ ਕਹੂੰਗਾ ਕਿ ਭਾਈ ਇਕੱਠੇ ਹੋ ਡੋਨਟ ਬਿਕਮ ਪਾਉਨਸ ਕਿਸੇ ਦੇ ਹੱਥ ਠੋਕਾ ਬਣ ਕੇ ਹੋਰ ਸਿਆਸਤ ਨਾ ਕਰੋ ਪੰਥ ਨੂੰ ਕਮਜ਼ੋਰ ਨਾ ਕਰੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਕੰਮ ਕੀਤਾ ਪਹਿਲਾਂ ਵੀ ਜੇ ਗਲਤੀਆਂ ਹੋਈਆਂ ਉਦੋਂ ਵੀ ਤੁਸੀਂ ਨਾਲ ਹੀ ਸੋ ਮਤਲਬ ਇਹ ਚਾਹੇ ਬੀਬੀ ਜ਼ਗੀਰ ਕੌਰ ਜੀ ਨੇ ਰਖੜਾ ਸਾਹਿਬ ਨੇ ਚੰਦੂ ਮਾਜਰਾ ਸਾਹਿਬ ਨੇ ਜਿੰਨੇ ਵੀ ਸਾਹਿਬ ਨੇ ਿਆਲੀ ਸਾਹਿਬ ਨੇ ਸਾਰੇ ਸਾਹਿਬ ਨਾਲ ਹੀ ਤੈਨੂੰ ਮੈਦਪੁਰੀ ਸਾਹਿਬ ਤੋਂ ਬਹੁਤ ਵੱਡੇ ਉਹਦੇ ਤੇ ਸਨ ਦੇਖੋ ਇੱਕ ਪੀਪੀਐਸਸੀ ਦਾ ਚੇਅਰਮੈਨ ਹੁੰਦਾ ਉਸ ਤੋਂ ਬਾਅਦ ਸੈਕੰਡ ਮੋਸਟ ਇੰਪੋਰਟੈਂਟ ਨੌਕਰੀ ਦੇਣ ਦਾ ਜ਼ਿੰਮੇਵਾਰੀ ਐਸਐਸ ਬੋਰਡ ਦੀ 10 ਸਾਲ ਇਹ ਰਹੇ ਹੈ ਚੇਅਰਮੈਨ ਸੋ ਅਸੀਂ ਸਾਰੇ ਇਕੱਠੇ ਸਾਂ ਐਂਡ ਆਈ ਥਿੰਕ ਪੰਥ ਵੀ ਇਹ ਚਾਹੁੰਦਾ ਲੋਕ ਵੀ ਚਾਹੁੰਦੇ ਆ ਕਿ देयर ਸ਼ੁੱਡ ਬੀ ਯੂਨਿਟੀ ਸੋ ਉਸ ਯੂਨਿਟੀ ਨੂੰ ਮੁੱਕ ਰਖਦੇ ਆ ਚੇਅਰਮੈਨ ਸਾਹਿਬ ਦੀ ਅਗਵਾਈ ਹੇ ਮੈਨੂੰ ਨਹੀਂ ਪਤਾ ਉਹ ਮੈਂ ਤਾਂ ਬੜੀ ਵਾਰੀ ਉਹਨਾਂ ਨੂੰ ਅਪੀਲ ਕਰ ਚੁੱਕਿਆ ਮੈਂ ਅੱਜ ਵੀ ਕਰਦਾ ਕਿ ਧਾਮੀ ਸਾਹਿਬ ਨੂੰ ਵਾਪਸ ਆ ਕੇ ਆਗੇ ਚਲੋ ਜੇ ਉਹ ਆਗੇ ਬਹੁਤ ਚੰਗੀ ਗੱਲ ਹੈ ਕਿਉਂਕਿ ਮੈਂ ਉਹਨਾਂ ਕੋਲ ਆਪ ਘਰ ਜਾ ਕੇ ਆਇਆ ਸਾਂ ਉਦੋਂ ਨਹੀਂ ਉਹ ਮੰਨੇ ਸੀ ਔਰ ਮੈਂ ਮਹਿਸੂਸ ਕਰਦਾ ਉਹਨਾਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਉਹ ਜ਼ਿੰਮੇਵਾਰੀ ਉਹ ਨਿਭਾਉਣ ਔਰ ਸਾਰੇ ਇਕੱਠੇ ਹੋ ਕੇ ਕਿਸੇ ਦੇ ਹੱਥ ਠੋਕਾ ਨਾ ਬਣਨ ਇਕੱਠੇ ਹੋ ਕੇ ਜੋ ਵਰਕਰ ਚਾਹੁੰਦਾ ਕਿ ਇਕੱਠੇ ਹੋ ਕੇ ਕੰਮ ਕਰੋ ਇਹ ਮੇਰੀ ਅਪੀਲ ਹੈ ਬੇਨਤੀ ਹੈ ਬਾਕੀ ਮੰਨਣਾ ਨਹੀਂ ਮੰਨਣਾ ਭਾਈ ਇਹ ਤਾਂ ਆਪਦੀ ਆਪਦੀ ਮਰਜ਼ੀ ਹੈ ਮੈਂ ਤਾਂ ਕੀ ਕਹਾਂ ਹਾਂਜੀ ਜੀ ਜੀ ਹਾਂਜੀ ਜੀ ਜੀ ਹੁਣੇ ਕਿਉਂ ਆਪੋ ਤਾਂ ਆਪੀ ਜੋ ਪਏ ਨੇ ਜਦੋਂ ਤੋਂ ਸਜ਼ਾਾਂਾਂ ਵੀ ਭੁਗਤੀਆਂ ਗਈਆਂ ਪਰ ਫਿਰ ਵੀ ਜਿਹੜਾ ਹੁਣ ਯਾਰ ਕਈ ਵਾਰੀ ਨਾ ਉਹ ਗੀਤ ਸੁਣਿਆ ਨਾ ਤੂੰ ਨਹੀਂ ਬੋਲਦੀ ਤੂੰ ਨਹੀਂ ਬੋਲਦੀ ਤੇਰੇ ਤੇ ਤੇਰਾ ਯਾਰ ਬੋਲਦਾ ਇੱਥੇ ਕਿਹੜਾ ਯਾਰ ਉਹ ਤਾਂ ਮੈਨੂੰ ਕੀ ਪਤਾ ਪਊ ਤੂੰ ਮੈਨੂੰ ਸਵਾਲ ਕੀਤਾ ਮੈਂ ਤੈਨੂੰ ਰਾਤਾ ਹੁਣ ਪਤਾ ਨਹੀਂ ਕਿਹਦੇ ਚ ਕੌਣ ਬੋਲਦਾ ਹੈ ਤੇ ਤੁਸੀਂ ਪਤਾ ਕਰੋ ਨਾ ਤੁਸੀਂ ਖੋਜੀ ਬੰਦੇ ਹੋ ਨਵੇਂ ਜਥੇਦਾਰ ਸਾਹਿਬ ਬਾਰੇ ਕੀ ਤੋਗੇ ਕਿ ਉਹਨਾਂ ਨੇ ਵੀ ਜੁਆਇਨ ਕੀਤਾ ਜੀ ਅਜੇ ਪਹਿਲੇ ਵੀ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਸਰ ਜਰ ਮੇਰੀ ਕੋਈ ਹੈਸੀਅਤ ਜਾਂ ਔਕਾਤ ਹੈ ਮੇਰੀ ਤਾਂ ਮੇਰੀ ਔਕਾਤ ਦੇ ਨਾਲ ਗੱਲ ਕਰਿਆ ਕਰੋ ਤੁਸੀਂ ਐਡਾ ਵੱਡਾ ਸਵਾਲ ਪੁੱਛ ਲੈਨੇ ਮੈਨੂੰ ਮੇਰੀ ਆਪ ਦੀ ਐਡੀ ਔਕਾਤ ਨਹੀਂ ਇਹਨਾਂ ਨੂੰ ਇਕੱਠੇ ਕਰਨ ਦੀ ਨਹੀਂ ਦੇਖੋ ਮੈਂ ਮੈਂ ਤਾਂ ਪਹਿਲੇ ਦਿਨ ਮੈਂ ਆਪਦੀ ਚਿੱਠੀ 'ਚ ਇਹ ਗੱਲ ਕੀਤੀ ਆ ਕਿ ਭਾਈ ਸਭ ਇਕੱਠੇ ਹੋ ਇਸ ਜੀ ਇਹ ਦੇਖੋ ਤੁਸੀਂ ਮੈਨੂੰ ਦੱਸੋ ਇਹ ਇਹ ਤਾਂ ਮਤਲਬ ਜਿਵੇਂ ਜਿਨੇ ਜਿਨੇ ਜਿਵੇਂ ਤੋੜ ਮੋੜ ਕੇ ਸਮਝਣਾ ਉਹ ਵਾਲੀ ਗੱਲ ਹੈ ਮੈਮਰੀ ਤਾਂ ਅਸੀਂ 7 ਕਿ ਮੈਮਰੀ 5 ਮੈਮਰੀ ਤਾਂ ਕਦੇ ਬਣੀ ਨਹੀਂ ਫਿਰ 7 ਮੈਮਰੀ ਦੇ ਚੇਅਰਮੈਨ ਸਨ ਧਾਮੀ ਸਾਹਿਬ ਚੇਅਰਮੈਨ ਇਜ਼ 올 ਐਂਡ 올 ਫਿਰ ਗੱਲ ਤਾਂ ਅਸੀਂ ਚੁੱਲ੍ਹੇ ਸਮੇਟਣ ਦੀ ਇੱਥੇ ਤਾਂ ਨਵੇਂ ਚੁੱਲ੍ਹੇ ਬਾਲ ਲੈ ਤੇ ਫਿਰ ਇਹ ਤਾਂ ਮਤਲਬ ਇਹੀ ਸਮਝਿਆ ਜਾ ਸਕਦਾ ਨਾ ਜੀ ਕਿ ਜੀਨੇ ਜਿਸ ਤਰੀਕੇ ਨਾਲ ਸਮਝਣਾ ਉਹ ਸਮਝ ਲੈਂਦਾ ਚਾਹੇ ਸਾਡੇ ਆ ਚਾਹੇ ਅਚਾਹੇ ਆ ਸੀ ਆ ਚਾਹੇ ਬਗਾਨੇ ਆ ਸਾਰਿਆਂ ਦੀ ਮੈਂ ਤਾਂ ਬੇਨਤੀ ਕਰਦਾ ਇਸ ਲਈ ਇਕੱਠੇ ਹੋ ਭਾਈ ਉਹ ਤੈਨੂੰ ਲੱਗਦਾ ਜੀ ਇਹਨਾਂ ਮੇਰੇ ਤੇ ਸੰਤੁਸ਼ਟ ਹੋਣਾ ਮੇਰਾ ਵੀਰ ਇਹਨੂੰ ਤੁਸੀਂ ਇਹ ਪੁੱਛੋ ਭਗਵਾਨ ਸੰਤੁਸ਼ਟ ਹੈ ਕਿ ਨਹੀਂ ਮੈਂ ਤਾਂ ਏਣਕਾ ਪਾ ਕੇ ਆਇਆ ਸੀ ਏਣਕਾ ਪਾ ਕੇ ਬਾਹਰ ਨਿਕਲਿਆ ਉਹਨੂੰ ਤਾਂ ਇਸੇ ਤੇ ਸੰਤੁਸ਼ਟ ਹੋ ਜਾਣਾ ਚਾਹੀਦਾ ਕਿ ਮੇਰੇ ਵਾਂਗੂ ਬੰਦਾ ਵੇਖਣ ਨੂੰ ਜਾਪਣ ਡਿਆ ਕਿ ਹੁਣ ਉਹਦਾ ਕੀ ਕਹਿ ਸਕਦੇ ਭਾਈ ਸੰਤੁਸ਼ਟ ਹੋਣਾ ਨਹੀਂ ਹੋਣਾ ਮੇਰਾ ਕੰਮ ਹੈ ਆਨਰੇਬਲ ਸੁਪਰੀਮ ਕੋਰਟ ਦੇ ਆਰਡਰ ਮੰਨਨੇ ਮੈਂ ਉਹਨਾਂ ਆਰਡਰ ਦੀ ਤਾਮੀਲ ਕਰਦਾ ਆ ਅੱਜ ਇੱਥੇ ਪੇਸ਼ ਹੋਇਆ ਮਗਰ ਇਹ ਤੁਹਾਨੂੰ ਪਤਾ ਹੈ ਪੋਲਿਟਿਕਸ ਆ ਮੇਰਾ ਵੀ ਜੀਜਾ ਦੀ ਕੋਈ ਸੱਚਾਈ ਹੁੰਦੀ ਨਾ 3 ਸਾਲ ਨਾਲ ਲੱਗਦਾ ਔਰ ਮੈਂ ਅੱਜ ਵੀ ਅਪੀਲ ਕਰਦਾ ਆ ਜੋੜਦਾ ਹੱਥ ਜੋੜ ਕੇ ਕਿ ਭਾਈ ਹੁਣ ਕਰ ਦਿਓ ਹੁਣ ਨਵੇੜਾ ਕਰ ਦਿਓ 4 ਸਾਲ ਤੋਂ ਕਿੰਨਾ ਚਿਰ ਮਤਲਬ ਗਿਨੀਜ਼ ਬੁੱਕ ਦਾ ਵਾਰਡ ਰਿਕਾਰਡ ਚ ਥੋੜੀ ਸ਼ਾਮਲ ਹੋਣਾ ਮੇਰਾ ਕੇਸ ਲੈ ਕੇ ਕਿ 13 ਤੋਂ ਸ਼ੁਰੂ ਹੋਇਆ ਸੀ 25 ਚੜ ਗਈ ਆ ਏ ਨਾ ਮੈਂ ਕਿਥੇ ਮਰ ਮੁੱਕ ਜਾਵਾਂ ਮੇਰੇ ਜੂੰਦੇ ਜੀ ਤਾਂ ਕੰਮ ਨਿਵੇੜ ਦਿਓ ਜਿਹੜਾ ਨਿਵੇੜਨਾ ਤੱਕ ਪੰਜਾਬ ਚ ਸਰਕਾਰ ਹੈਗੀ ਤਦ ਤੱਕ ਤਾਂ ਇਹ ਹਲੇ ਚੱਲੂਗਾ ਪੈਣੀ ਕਿ ਲੱਗਦਾ ਕਿ 27 ਜੀ ਦੁਆਰਾ ਰਿਪੀਟ ਕਰਨਗੇ ਫੇਰ ਵੀ ਤਾਂ ਹੋ ਸਕਦਾ ਕੌਣ ਇਹਦਾ ਤੇ ਲਿਵਰ ਪੈ ਜਾਣਾ ਦੂ ਕਾ ਨਸ਼ਤਾ ਹੀ ਇਹ ਕੱਢ ਦਵੇ 25 ਭਗਵੰਤਮਾਨ ਦੇਖੋ ਕੇਜਰੀਵਾਲ ਬੜਾ ਸਿਆਣਾ ਉਹਨੇ ਕਿਹਾ ਅਸੀਂ ਨਹੀਂ ਲਾਉਣਾ ਇਹਨੂੰ ਉਹਨੂੰ ਪਤਾ ਇਹਦਾ ਆਪ ਹੀ ਪਟਾਕਾ ਬੋਲ ਜਾਣਾ ਇੰਜਨ ਤਾਂ ਦੋ ਵਾਰੀ ਸੀ ਜੇ ਹੋਣ ਤੋਂ ਮਹਾ ਫੋਟੋਸ ਵਾਲਿਆਂ ਨੇ ਬਚਾਇਆ ਜੇ ਕੋਈ ਜਦੋਂ ਗੱਡੀ ਉਬਾਲਾ ਮਾਰਨ ਲੱਗ ਪਏ ਤੇ ਇੰਜਨ ਸੀਜ ਹੁੰਦਾ ਇਹਦਾ ਜੇ ਸੀਜ ਹੁੰਦੇ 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 ਮਹਾ ਕੰਮ ਉਹ ਚਲਾਉਂਦੇ ਆ ਇਸ ਲਈ ਇਹ ਕੱਲ ਰਾਤ ਵੱਧ ਪੀਲੂ ਫੇਰ ਖਬਰ ਆਉ ਜੂ ਉਹ ਉਹ ਡੈਮ ਵਾਲੀ ਕਿਹੜੀ ਡੈਮ ਸੀ ਉਹ ਚਵਾਲ ਡੈਮ ਇਹ ਖਬਰ ਕੱਲ ਆਈ ਪਰਸੋਂ ਆਈ ਇਸ ਲਈ ਮੇਰੇ ਵੀਰੋ ਤੁਸੀਂ ਬਾਲਾ ਛੋਟਾ ਬੜਾ ਮੈਂ ਧੰਵਾਦ ਆ ਬਾਕੀਆਂ ਦਾ ਬੜਾ ਧੰਵਾਦੀ ਆ ਕਿ ਤੁਸੀਂ ਸਵੇਰ ਤੋਂ ਸ਼ਾਮ ਤੱਕ ਮੇਰੇ ਵਾਂਗੂ ਬਾਹਰ ਹੀ ਮੈਨੂੰ ਅੰਦਰ ਤੇ ਤੁਸੀਂ ਬਾਹਰ ਕਿ ਹੁਣ ਆਇਆ ਮਜੀਠੀਆ ਹੁਣ ਆਇਆ ਮਜੀਠੀਆ ਥੋੜੇ ਕਰਕੇ ਮੈਨੂੰ ਲੱਗਦਾ ਛੱਡ ਛੁੱਟ ਦਿੰਦੇ ਮੈਨੂੰ ਬਾਹਰ ਆਉਣ ਨੂੰ ਕਿ ਤੁਹਾਡੇ ਦਰਸ਼ਨ ਹੋ ਜਾਣ ਖੁੱਲੇ ਵਿਰੋਧੀ ਧਿਰ ਨੂੰ ਕਿਵੇਂ ਦੇਖ ਦਿਓ ਜੀ ਏਡੇ ਏਡੇ ਮਸਲੇ ਹੋ ਰਹੇ ਨੇ ਪਰ ਕਿਸੇ ਵੀ ਤਰ੍ਹਾਂ ਦੀ ਹਉਲਜਲ ਨਹੀਂ ਹੋ ਰਹੀ ਕਿਸੇ ਵਿਰੋਧੀ ਤੇਰਾਤਾ ਚਿਤਰੋ ਚਤਰੀਓ ਯਾ ਕਿ ਕਿੰਨੇ ਪੀਪੀਸੀਸੀ ਪ੍ਰਧਾਨ ਬਣਨਾ ਤੇ ਕਿੰਨੇ ਐਲਓਪੀ ਬਣਨਾ ਉਹ ਵਿਚਾਰੇ ਅੱਜ ਵੀ ਮੈਨੂੰ ਲੱਗਦਾ ਦਿੱਲੀ ਗਏ ਆ ਹੈਰਾਨਗੀ ਦੀ ਗੱਲ ਤੁਸੀਂ ਵੇਖ ਲਓ ਹਾਲ ਕੀ ਆ ਕਾਂਗਰਸ ਪਾਰਟੀ ਦਾ ਚਲੋ ਮੈਂ ਤਾਂ ਕੌਣ ਆ ਮੈਂ ਬੋਲੂਗਾ ਇਹਨਾਂ ਨੂੰ ਉਦੋਂ ਹੀ ਮਿਰਚਾਂ ਲੱਗ ਪੈਂਦੀ ਆ ਕਹਿੰਦੀ ਆਪ ਦੀ ਗੱਲ ਕਰੇ ਇਸ ਲਈ ਮੈਨੂੰ ਨਾ ਹੀ ਪੁੱਛ ਤੂੰ ਆਪ ਜੀ ਖੋਜੀ ਕੰਮ ਕਰ ਲਈ ਉੱਥੇ ਏਜੰਡਾ ਸੈੱਟ ਕਰ ਰਿਆ ਕਿ ਕੀ ਨੇ ਸਵਾਲ ਕਿਹੜਾ ਪੁੱਛਣਾ ਹੈ ਵਿਧਾਨ ਸਭਾ 'ਚ ਕਿਉਂਕਿ ਕਈ ਮਾਰ ਰਹੀ ਉੱਥੇ ਮੂੰਹ ਹੀ ਨਹੀਂ ਖੋਲਦੇ ਜਦੋਂ ਐਣਕਾ ਪਾ ਕੇ ਹੁੰਦਾ ਅੱਗੇੋਂ ਪਤਾ ਨਹੀਂ ਕੀ ਬੱਚਾਂ ਦੀ ਬਾਡੀ ਦੀ ਮਾੜੀ ਜੀ ਗੱਲ ਛੇੜਦਾ ਕਈਆਂ ਦੀ ਆਪ ਦੀ ਬਾਡੀ ਖੜਕਣ ਲੱਗ ਪੈਂਦੀ ਇਸ ਲਈ ਉਹ ਤਾਂ ਕੀ ਕਰਦੇ ਨਹੀਂ ਕਰਦੇ ਚਲੋ ਆਪੋਜੀਸ਼ਨ ਪਾਰਟੀ ਮੈਂ ਤਾਂ ਚਾਹੂੰਗਾ ਰੋਲ ਵਧੀਆ ਅਦਾ